ਪੰਜਾਬ ਦੇ ਅੰਦਰ ਇਸ ਵਾਰ ਕਈ ਹੌਟ ਸੀਟਾਂ ਬਣ ਗਈਆਂ ਨੇ ਤੇ ਹੁਣ ਲੁਧਿਆਣਾ ਵੀ ਹੌਟ ਸੀਟ ਬਣਨ ਜਾ ਰਹੀ ਹੈ। ਕਾਂਗਰਸ ਦੇ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ ਤੇ ਦੂਜੇ ਪਾਸੇ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕਾਂਗਰਸ ਛੱਡ ਕੇ ਆਏ ਮੌਜੂਦਾ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਨੇ। ਰਵਨੀਤ ਬਿੱਟੂ ਕਈ ਦਿਨਾਂ ਤੋਂ ਥਾਪੀਆਂ ਮਾਰਦੇ ਸੀ ਵੀ ਕਾਂਗਰਸ ਦਾ ਉਮੀਦਵਾਰ ਨਹੀਂ ਆ ਰਿਹਾ, ਕਾਂਗਰਸ ਦਾ ਉਮੀਦਵਾਰ ਨਹੀਂ ਆ ਰਿਹਾ, ਅਸੀਂ ਧਾਰਾ ਦੇ ਦਿੰਨੇ ਆ। ਪਰ ਕਾਂਗਰਸ ਨੇ ਉਮੀਦਵਾਰ ਲੈ ਆਂਦਾ। ਕਾਂਗਰਸ ਨੇ ਇੱਕ ਐਸਾ ਉਮੀਦਵਾਰ ਲੈ ਆਂਦਾ ਜਿਹਦੀ ਪਹਿਚਾਨ ਸਾਰੇ ਪਾਸੇ ਹੈ। ਤਕੜਾ ਉਮੀਦਵਾਰ ਹੈ ਰਵਨੀਤ ਬਿੱਟੂ ਤੇ ਜਿਹੜਾ ਰਾਜਾ ਵੜਿੰਗ ਆਹਮੋ ਸਾਹਮਣੇ ਹੋ ਗਏ ਨੇ। ਕਦੇ ਸਿਆਸੀ ਦੋਸਤ ਰਹੇ, ਅੱਜ ਵੱਖ-ਵੱਖ ਪਾਰਟੀਆਂ ਤੋਂ ਸਿਆਸੀ ਭਲਵਾਨਾਂ ਦੇ ਰੂਪ ਵਿੱਚ ਚੋਣ ਅਖਾੜੇ 'ਚ ਨੇ। ਵੇਖਣਾ ਤਾਂ ਇਹ ਹੋਵੇਗਾ ਕਿ ਹੁਣ ਇਸ ਮਾਮਲੇ ਵਿੱਚ ਅੱਗੇ ਕੀ ਵਧਦਾ। ਪਰ ਇਸ ਤੋਂ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਂਦੇ ਹਾਂ ਜੋ ਰਾਜਾ ਵੜਿੰਗ ਨੇ ਬਿੱਟੂ ਲਈ ਦਿੱਤਾ ਹੈ ਟਿਕਟ ਮਿਲਣ ਤੋਂ ਬਾਅਦ। ਟਿਕਟ ਮਿਲਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲੀ ਵਾਰ ਖੁੱਲ੍ਹ ਕੇ ਬੋਲੇ ਹੈ, ਕੀ ਕੁਝ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਧੰਨਵਾਦ ਜੀ ਬਹੁਤ ਬਹੁਤ ਤੁਹਾਨੂੰ ਵੀ ਸਾਰਿਆਂ ਨੂੰ। ਮੈਂ ਧੰਨਵਾਦ ਕਰਦਾ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਔਰ ਮੇਰੇ ਤੇ ਇਹ ਆਪਦਾ ਜਤਾਇਆ, ਹੱਕ ਜਤਾਇਆ ਕਿ ਮੈਂ ਲੁਧਿਆਣਿਓਂ ਜਾ ਕੇ ਚੋਣ ਲੜਾਂ। ਔਰ ਸਾਡੇ ਬਹੁਤ ਸਾਰੇ ਇਹ ਚਾਰ ਉਮੀਦਵਾਰ ਅੱਜ ਅਸੀਂ ਐਲਾਨ ਕੀਤੇ ਹੈ। ਸੋ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਤੁਸੀਂ ਦੇਖਿਓ ਆਉਣ ਵਾਲੇ ਜਿਹੜੇ ਨਤੀਜੇ ਹੈ ਉਹ ਕਾਂਗਰਸ ਪੱਖੀ ਤੇ ਪੰਜਾਬ ਪੱਖੀ ਹੋਣ। ਇਹ ਤਾਂ ਸਮਾਂ ਦੱਸੂਗਾ ਕਿ ਛੁੱਟੀਆਂ ਮਨਾਉਣ ਆਉਣਾ ਹੈ ਕਿ ਗਰਮੀ ਪੈਦਾ ਕਰਨ ਵਾਸਤੇ ਆਉਣਾ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ। All the best to Ravneet Bittu, ਤਕੜਾ ਹੋ। ਕਾਰਨ ਇਸ ਤਰ੍ਹਾਂ ਨਹੀਂ ਹੈ, ਸਾਡੇ ਹਰ ਹਲਕੇ 'ਚ ਬਹੁਤ ਚੰਗੇ ਚੰਗੇ ਉਮੀਦਵਾਰ ਉੱਥੇ ਬੈਠੇ ਹੈ। ਲੇਕਿਨ ਬਿੱਟੂ ਜੀ ਦਾ ਇਹ ਸੁਨੇਹਾ ਕਿ ਕੈਂਡੀਡੇਟ ਨਹੀਂ ਲੱਭਦਾ, ਸੋ ਮੈਨੂੰ ਲੱਗਦਾ ਇਹ ਸੁਨੇਹਾ ਕਿਤੇ ਨਾ ਕਿਤੇ, ਇਹ ਜਿਹੜੀ ਲੜਾਈ ਹੈ ਨਾ, ਇਹ ਲੜਾਈ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ। ਬਸ ਫੈਸਲਾ ਲੋਕਾਂ ਨੇ ਕਰਨਾ। ਚਲੋ, 75-25 ਜਾਂ 36-25 ਜਾਂ 50-25, ਮੈਨੂੰ ਇਸ ਬਾਰੇ ਨਹੀਂ ਪਤਾ। ਰਾਜਾ ਵੜਿੰਗ, ਜਿੱਥੇ ਜਿੱਥੇ ਮੇਰੇ ਲੀਡਰ ਰਾਹੁਲ ਗਾਂਧੀ ਨੇ ਹਮੇਸ਼ਾ ਮੈਨੂੰ ਕਿਹਾ ਲੜਨ ਵਾਸਤੇ, ਰਾਜਾ ਵੜਿੰਗ ਰਾਹੁਲ ਗਾਂਧੀ ਦਾ ਵਾਰੀਅਰ ਬਣ ਕੇ ਅੱਗੇ ਹੋ ਕੇ ਜਰਨੈਲ ਬਣ ਕੇ ਲੜਿਆ ਹੈ। ਉਹ ਚਾਹੇ 2012 ਦਾ ਚੁਣਾਵ ਮਨਪ੍ਰੀਤ ਬਾਦਲ ਦਾ ਚੁਣਾਵ ਸੀਗਾ ਤੇ ਚਾਹੇ ਫਿਰ ਹਰਸਿਮਰਤ ਕੌਰ ਬਾਦਲ ਨਾਲ 2019 ਦਾ ਚੁਣਾਵ ਸੀਗਾ, ਤੇ ਇਸ ਵਾਰੀ ਵੀ ਸਾਰਾ ਮਾਲਵਾ ਫਤਿਹ ਹੋ ਗਿਆ ਤੇ ਉੱਥੇ ਜਾ ਕੇ ਜਿੱਤ ਹਾਸਲ ਹੋਈ ਗਿੱਦੜਬਾਹਾ। ਸੋ ਮੈਂ ਸਮਝਦਾ ਕਿ ਰਾਹੁਲ ਗਾਂਧੀ ਜੀ ਨੇ, ਕਾਂਗਰਸ ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਨੇ ਇਹ ਮਹਿਸੂਸ ਕੀਤਾ ਹੈ ਕਿ ਹੁਣ ਫੇਰ ਮੈਂ ਬਹਾਦਰੀ ਦੀ ਤਰ੍ਹਾਂ ਇੱਕ ਚੰਗਾ ਸਬੂਤ ਦਿੰਦੇ ਹੋਏ, ਕਿਉਂਕਿ ਇੱਕ ਚੰਗਾ ਸੁਨੇਹਾ ਦੇਸ਼ ਵਿੱਚ ਜਾਣਾ ਚਾਹੀਦਾ ਹੈ ਕਿ ਕਿਸ ਪ੍ਰਕਾਰ ਲੋਕ ਵਫਾਦਾਰੀਆਂ ਬਦਲਣ ਲੱਗ ਪਏ, ਕਿਸ ਪ੍ਰਕਾਰ ਲੋਕਾਂ ਦੇ ਚਿੱਤ ਬੇਈਮਾਨ ਹੋ ਗਏ, ਕਿਸ ਪ੍ਰਕਾਰ ਲੋਕ ਓਪਰਚੁਨਿਸਟ ਹੋ ਗਏ। ਇਹ ਉਹਨਾਂ ਦੇ ਖਿਲਾਫ ਮੈਂ ਖੜਾ ਹੋਇਆ ਔਰ ਮੈਨੂੰ ਲੱਗਦਾ ਕਿ ਲੁਧਿਆਣੇ ਚੋਂ ਪੂਰੇ ਪੰਜਾਬ ਦੇ ਅੰਦਰ ਇੱਕ ਸੁਨੇਹਾ ਜਾਏਗਾ ਉਹਨਾਂ ਲੋਕਾਂ ਦੇ ਅਸਰ ਕਿ ਜਿਹੜੇ ਲੋਕ ਪਿੱਠ 'ਚ ਛੁਰਾ ਮਾਰਦੇ ਐ, ਉਹਨਾਂ ਨੂੰ ਲੋਕ ਪਸੰਦ।
ਤਾਂ ਤੁਸੀਂ ਸੁਣ ਲਿਆ, ਪਹਿਲਾਂ ਬਿੱਟੂ ਥਾਪੀਆਂ ਮਾਰਦੇ ਸੀ ਤੇ ਹੁਣ ਰਾਜਾ ਵੜਿੰਗ ਥਾਪੀਆਂ ਮਾਰਦੇ ਆ। ਬਿੱਟੂ ਲਈ ਜੋ ਗੱਲਾਂ ਕਹੀਆਂ ਉਹਨਾਂ ਨੇ, ਉਹ ਤੁਸੀਂ ਸੁਣ ਹੀ ਲਈਆਂ ਕਿ ਕਿਸ ਪ੍ਰਕਾਰ ਜਿਹੜਾ ਹੁਣ ਮਾਹੌਲ ਤਿੱਖਾ ਹੁੰਦਾ ਜਾਂਦਾ। ਲਗਭਗ ਇਸ ਸਮੇਂ ਰਵਨੀਤ ਬਿੱਟੂ ਮੈਦਾਨ 'ਚ ਨੇ, ਅਕਾਲੀ ਦਲ ਨੇ ਜਿਹੜਾ ਉਹ ਰਣਜੀਤ ਸਿੰਘ ਨੂੰ ਮੈਦਾਨ 'ਚ ਉਤਾਰਿਆ ਤੇ ਉਧਰ ਦੂਜੇ ਪਾਸੇ ਜਿਹੜਾ ਉਹ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਆਮ ਆਦਮੀ ਪਾਰਟੀ ਤੋਂ ਨੇ। ਇਹ ਚਾਰ ਉਮੀਦਵਾਰ ਨੇ, ਚਾਰਾਂ ਉਮੀਦਵਾਰਾਂ ਦੀ ਸਖਤ ਟੱਕਰ ਹੈ। ਦਿਲਚਸਪ ਮੁਕਾਬਲਾ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੇ ਵਿਚਕਾਰ ਹੈ। ਰਾਜਾ ਵੜਿੰਗ ਨੇ ਕਈ ਗੱਲਾਂ ਕਹੀਆਂ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ, ਮੈਂ ਪਾਰਟੀ ਦਾ ਆਰਡਰ ਮੰਨਿਆ, ਪਾਰਟੀ ਨੇ ਜੋ ਮੈਨੂੰ ਹੁਕਮ ਦਿੱਤਾ ਹੈ ਉਹ ਕੀਤਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਲੜਾਈ ਜਿਹੜੀ ਹੈ, ਇਹ ਵਫਾਦਾਰੀ ਤੇ ਗਦਾਰੀ ਦੀ ਲੜਾਈ ਜਿਹੜੀ ਆ ਉਹਨਾਂ ਨੇ ਬਣਾ ਦਿੱਤੀ ਹੈ। 25-75 ਵਾਲੇ ਸਾਰੀਆਂ ਗੱਲਾਂ ਉੱਤੇ ਵੀ ਉਹਨਾਂ ਨੇ ਜਵਾਬ ਦਿੱਤਾ ਹੈ। ਕੁੱਲ ਮਿਲਾ ਕੇ ਦੇਖੀਏ, ਲੁਧਿਆਣੇ ਦੇ ਅੰਦਰ ਕੁੰਡੀਆਂ ਦੇ ਸਿੰਗ ਫਸ ਗਏ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਣੀ ਹੈ ਕਿ ਜਦੋਂ ਕੁੰਡੀਆਂ ਦੇ ਸਿੰਗ ਫਸ ਜਾਂਦੇ ਨੇ ਤਾਂ ਵੜੇਵੇਂ ਖਾਣੀ ਹੀ ਬਾਹਰ ਨਿਕਲ ਸਕਦੀ ਹੈ। ਹੁਣ ਵੇਖਦੇ ਹਾਂ ਕਿ ਕਿੰਨੇ ਵੜੇਵੇਂ ਖਾਧੇ ਆ ਸਿਆਸੀ ਤੌਰ ਦੇ ਉੱਤੇ, ਜਿਹੜਾ ਉਹ ਹੁਣ ਇਸ ਮੌਕੇ ਤੇ ਆਪਣੇ ਸਿੰਗ ਛੁਡਾ ਕੇ ਬਾਹਰ ਨਿਕਲਦੀ ਹੈ। ਇਹ ਹੁਣ ਜਿਹੜਾ ਦੇਖਣ ਵਾਲੀ ਗੱਲ ਹੋਵੇਗੀ। ਤੁਹਾਨੂੰ ਕੀ ਲੱਗਦਾ ਮੁਕਾਬਲਾ ਕਿਵੇਂ ਦਾ ਹੋਣਾ, ਜਰੂਰ ਦੱਸੋ। ਬਣੇ ਰਹੋ Lok Point News ਦੇ ਨਾਲ। ਧੰਨਵਾਦ।